ਕਿ ਪ੍ਰੈਸਟਾਨ 'ਚ ਪਿੱਛੇ ਜਾ ਰਹੀ ਹੈ ਇਸੇ ਸਬੰਧ ਵਿੱਚ ਲਿਖਦਾ ਹਾਂ। ਅ ਇਹ ਜੀ ਲੁਧਿਆਣਾ ਦਿਹਾਤੀ ਦੇ ਥਾਣਾ ਦਾਖਾ ਵਿਖੇ ਅ 8 ਅਕਤੂਬਰ ਨੂੰ ਸਾਨੂੰ ਰਾਤ ਦੇ ਕਰੀਬ 12 ਵਜੇ 1112 ਤੇ ਸੂਚਨਾ ਰਿਸਿਵ ਹੋਈ ਸੀ। ਜਿਸ ਵਿੱਚ ਜੋ ਸਾਡਾ ਮੁੱਖ ਦੋਸ਼ੀ ਵੀ ਆ ਮੁੱਖ ਦੋਸ਼ੀ ਨੇ ਖੁਦ ਦੱਸਿਆ ਸੀ ਜਿਸ ਦਾ ਨਾਮ ਜਸਪ੍ਰੀਤ ਪੁੱਤਰ ਕੁੱਕਰ ਵਾਸੀ ਜਵਾਰਕੇ ਜ਼ਿਲ੍ਹਾ ਮਾਨਸਾ। ਉਸਨੇ ਦੱਸਿਆ ਸੀ ਕਿ ਮੈਂ ਸੁਤੰਤਰ ਮਾਈਕਰੋ ਫਾਈਨੈਂਸ ਪ੍ਰਾਈਵੇਟ ਲਿਮਟਿਡ ਜੋ ਕਿ ਇੱਕ ਮਾਈਕਰੋ ਬੈਂਕਿੰਗ ਕੰਪਨੀ ਹੈ ਮੈਂ ਉਸ ਦਾ ਕਰਮਚਾਰੀ ਆ ਤੇ ਮੈਂ ਲੋਕਾਂ ਨੂੰ ਪੈਸੇ ਵਿਆਜ ਤੇ ਘਰੇ ਦੇਣ ਵੀ ਜਾਂਦਾ ਵਾਂ ਤੇ ਉਹਨਾਂ ਕੋਲੋਂ ਕਲੈਕਸ਼ਨ ਵੀ ਕਰਦਾ ਹਾਂ ਜਿਸ ਦੇ ਦੌਰਾਨ ਉਹ ਜਦੋਂ ਬੱਦੋਵਾਲ ਤੋਂ ਲਲਤਾ ਰੋਡ ਤੇ ਮੋਟਰਸਾਈਕਲ ਤੇ ਜਾ ਰਿਹਾ ਸੀ ਤਾਂ ਚਾਰ ਅਣਪਛਤੇ ਨੌਜਵਾਨ ਆਉਂਦੇ ਨੇ ਤੇ ਉਸ ਕੋਲੋਂ ਉਸ ਦਾ ਬੈਗ ਖੋ ਕੇ ਲੈ ਜਾਂਦੇ ਨੇ ਜਿਸ ਵਿੱਚ ਕਰੀਬ 90828 ਰੁਪਏ ਇੱਕ ਉਸ ਦਾ ਮੋਬਾਈਲ ਫੋਨ ਤੇ ਜੋ ਬੈਗ ਸੀਗਾ ਉਹ ਖੋ ਕੇ ਫਰਾਰ ਹੋ ਜਾਂਦੇ ਨੇ ਇਸ ਤੋਂ ਬਾਅਦ ਸਾਡੇ ਐਸਐਚਓ ਦਾਖਾ ਤਿੰਨਾਂ ਦੀ ਟੀਮ ਤ੍ਰੰਤ ਐਕਸ਼ਨ ਦੇ ਵਿੱਚ ਆਉਂਦੀ ਹੈ ਤੇ ਇਸ ਜੋ ਚਾਰ ਦੋਸ਼ੀ ਸੋਨਾਂ ਦੀ ਭਾਲ ਵਿੱਚ ਲੱਗ ਜਾਂਦੀ ਹੈ ਜਦੋਂ ਅਸੀਂ ਵੱਖ-ਵੱਖ ਤਰੀਕਿਆਂ ਨਾਲ ਟੈਕਨੀਕਲ ਹਿਊਮਨ ਇੰਟੈਲੀਜੈਂਸ ਮੌਕੇ ਦੀ ਹਾ ਭਾਵ ਜੋ ਇਹ ਖੁਦ ਦੋਸ਼ੀ ਵੀ ਹੈ ਤੇ ਸਾਨੂੰ ਇਹ ਨਹੀਂ ਸਾਨੂੰ ਇਨਫੋਰਮੇਸ਼ਨ ਨਹੀਂ ਦਿੱਤੀ ਸੀ ਤਾਂ ਸਾਨੂੰ ਇਹ ਚੀਜ਼ ਬੜੀ ਹੈਰਾਨੀ ਜਨਕ ਸਾਹਮਣੇ ਆਉਂਦੀ ਹੈ ਕਿ ਜੋ ਇਹ ਸਾਡਾ ਜਿਸ ਨੇ ਸ਼ਿਕਾਇਤ ਕੀਤੀ ਹੈ ਜਸਪ੍ਰੀਤ ਸਿੰਘ ਇਹ ਖੁਦ ਹੀ ਇਸ ਲੁੱਟ ਦਾ ਮਾਸਟਰਮਾਈਂਡ ਹੈ ਇਸਨੇ ਆਪਣੇ ਮਾਨਸਾ ਜ਼ਿਲ੍ਹੇ ਦੇ ਹੀ ਆਸ-ਪਾਸ ਉਸਦੇ ਦੋ ਦੋਸਤ ਇਸ ਵਿੱਚ ਇੱਕ ਪ੍ਰਵਿੰਦਰ ਸਿੰਘ ਪੁੱਤਰ ਅੰਗਰੇਜ਼ ਸਿੰਘ ਵਾਸੀ ਹਸਨਪੁਰ ਥਾਣਾ ਸਦਰ ਪਟਲਾਡਾ ਮਾਨਸਾ ਤੇ ਦੂਸਰਾ ਖੁੱਜਲ ਨਾਮ ਦਾ ਵਿਅਕਤੀ ਜੋ ਹਸਨਪੁਰ ਪਿੰਡ ਦੇ ਰਹਿਣ ਵਾਲਾ ਦਾ ਇਹਨਾਂ ਦੋਨਾਂ ਨਾਲ ਫਰੀ ਪਲਾਨ ਵਿਉਂਤਬੰਦੀ ਕਰਕੇ ਕੰਪਨੀ ਨੂੰ ਠੱਗੀ ਮਾਰਨ ਦੀ ਲੀਤ ਦੇ ਨਾਲ ਖੁਦ ਹੀ ਵਾਰਦਾਤ ਸਾਰੀ ਨੂੰ ਪਲਾਨ ਕੀਤਾ ਸੀ ਤੇ ਇਸ ਵਾਰਦਾਤ ਨੂੰ ਪਲਾਨ ਕਰਕੇ ਇਹਨਾਂ ਨੇ ਖੁਦ ਹੀ ਬੈਗ ਜੋ ਖੋਇਆ ਸੀਗਾ ਤੇ ਖੁਦ ਹੀ ਇਹ ਪੈਸੇ ਲੁੱਟ ਲਏ ਸੀ ਇਸ ਤੋਂ ਬਾਅਦ ਅਸੀਂ ਇਹਨਾਂ ਜੋ ਇਸ ਵਾਰਦਾਤ ਵਿੱਚ ਮੁੱਖ ਤੰਦੋਸ਼ੀ ਸੀ ਉਨ੍ਹਾਂ ਵਿੱਚੋਂ ਦੋ ਦੋਸ਼ੀ ਜੋ ਇਸ ਕੰਮ ਦਾ ਮਾਸਟਰਮਾਈਂਡ ਹੈ ਜਸਪ੍ਰੀਤ ਤੇ ਨਾਲ ਉਸ ਦਾ ਦੋਸਤ ਜੋ ਮਾਨਸਾ ਤੋਂ ਆਇਆ ਸੀ ਪ੍ਰਵਿੰਦਰ ਸਿੰਘ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਵਾ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਜੋ ਵਰਤਿਆ ਵਾੜਾ ਵਿੱਚ ਜੋ ਮੋਟਰਸਾਈਕਲ ਵਰਤਿਆ ਸੀ ਉਹ ਰਿਕਵਰ ਕਰ ਲਿਆ ਵਾ ਇਸ ਤੋਂ ਇਲਾਵਾ ਜੋ ਇਹਨਾਂ ਨੇ 90828 ਰੁਪਏ ਦੀ ਖੋਹ ਕੀਤੀ ਸੀ ਉਸ ਵਿੱਚੋਂ 85200 ਰੁਪਿਆ ਵੀ ਰਿਕਵਰ ਕਰ ਲਿਆ ਵਾ ਜੋ 5000 ਰੁਪਿਆ ਵਾ ਉਹ ਤੀਸਰੇ ਦੋਸ਼ੀ ਦੇ ਹਿੱਸੇ ਆਇਆ ਸੀ ਬਹੁਤ ਹੀ ਜਲਦ ਸਾਡੇ ਵੱਲੋਂ ਰੇਡਸ ਕੀਤੀਆਂ ਜਾ ਰਹੀਆਂ ਨੇ ਤੇ ਉਸ ਨੂੰ ਵੀ ਅਰੈਸਟ ਕਰਕੇ ਇਸ ਦੇ ਵਿੱਚ ਨਾਮਜ਼ਦ ਕੀਤਾ ਜਾਊਗਾ ਇਹ ਸਾਡਾ ਜੀ 175/25 ਮਕਦਮਾ ਵਾ ਜਿਸ ਨੂੰ ਅਸੀਂ ਕੰਪਨੀ ਦੇ ਜੋ ਇੱਕ ਹੋਰ ਮੈਨੇਜਰ ਰੇਸ਼ੂ ਸਿੰਘ ਉਸ ਦੇ ਬਿਆਨਾਂ ਦੇ ਦਰਜ ਕੀਤਾ ਜੀ ਤੇ ਨਾ ਤਿੰਨਾਂ ਦੋਸ਼ੀਆਂ ਚੋਂ ਦੋ ਦੋਸ਼ੀਨ ਨੂੰ ਅਰੈਸਟ ਕਰਕੇ ਇਸ ਮਕਦਮੇ ਨੂੰ ਅੰਜਾਮ ਤੱਕ ਚਾਹੀਏ ਸਰ ਇਹ ਬਾਰਤ ਕਿਸ ਤਰ੍ਹਾਂ ਦੇ ਵਿਸ਼ੇ ਤੇ ਦੋਸ਼ੀ ਬਣੇਗਾ ਇਹ ਜੋ ਵਾਰਦਾਤ ਹੋਈ ਸੀ ਜੀ ਇਹ ਜਦੋਂ ਵੱਤੋਵਾਲ ਤੋਂ ਭੱਲਲ ਤੋਂ ਰੋਡ ਨੂੰ ਜਾਂਦੇ ਆ ਉਸ ਰੋਡ ਦੇ ਉੱਪਰ ਹੋਈ ਸੀ ਤੇ ਇਹ ਦੋਸ਼ੀਆਂ ਨੂੰ ਆਸ-ਪਾਸ ਤੋਂ ਹੀ ਗ੍ਰਿਫਤਾਰ ਕੀਤਾ ਗਿਆ ਵਾ ਤੇ ਇਸ ਵਿੱਚ ਜੋ ਤੀਸਰਾ ਦੋਸ਼ੀ ਆ ਉਸ ਨੂੰ ਦੀ ਭਾਲ ਹਜੇ ਜਾਰੀ ਹੈ ਸਾਡੀਆਂ ਵੱਖ-ਵੱਖ ਟੀਮਾਂ ਮਾਨਸਾ ਜ਼ਿਲ੍ਹੇ ਦੇ ਵਿੱਚ ਗਈਆਂ ਹੋਈਆਂ ਨੇ ਸਰ ਇਹਨਾਂ ਦਾ ਕੋਈ ਜੁਰਮਾਤਨਾ ਹੋਇਆ ਕਿ ਅਸਤ ਜੋ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਮਾਨਸਾ ਇਨਸਬੰਧਕ ਥਾਣੇ ਵਿੱਚ ਚੈੱਕ ਕੀਤਾ ਗਿਆ ਵਾ ਹਜੇ ਤੱਕ ਇਹਨਾਂ ਦੇ ਖਿਲਾਫ ਪਹਿਲਾਂ ਕੋਈ ਵੀ ਮਕਦਮਾ ਦਰਜ ਨਹੀਂ ਹੈ ਬਾਕੀ ਅੱਜ ਇਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ ਤੇ ਲੰਬਾ ਰਿਮਾਰਡ ਲੈ ਕੇ ਇਹਨਾਂ ਤੋਂ ਹੋਰ ਵੀ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ ਜਾਊਗੀ ਹੋ ਸਕਦਾ ਇਹਨਾਂ ਨੇ ਹੋਰ ਵੀ ਕਿਸੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੋਵੇ ਤੇ ਉਹਨਾਂ ਬਾਰੇ ਅਸੀਂ ਡਿਟੇਲ ਦੇ ਵਿੱਚ ਤੁਹਾਨੂੰ ਦੱਸਾਂਗੇ